ਹਾਂਜੀ, ਸਤਿ ਸ਼੍ਰੀ ਅਕਾਲ। ਹੋਪ ਸੋ ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਲੈ ਕੇ ਆਈ ਹਾਂ ਯੂਸਫ ਜ਼ੁਲੇਖਾ ਦਾ ਕਿੱਸਾ। ਸੰਖੇਪ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਸਟੋਰੀ ਟਾਈਪ ਸੁਣਾਵਾਂਗੇ, ਜੋ ਕਿ ਬਹੁਤ ਹੀ ਇੰਟਰਸਟਿੰਗ ਹੈ। ਸ਼ੁਰੂ ਕਰਦੇ ਹਾਂ ਆਪਾਂ। ਯੂਸਫ ਆ ਜਿਹੜਾ ਕਿ ਕਨਿਆਰ ਦਾ ਰਹਿਣ ਵਾਲਾ ਸੀ, ਯਾਕੂਬ ਦਾ ਪੁੱਤਰ ਸੀ। ਪਿਤਾ ਦੀ ਮੌਤ ਤੋਂ ਬਾਅਦ ਭਰਾਵਾਂ ਨੇ ਜੰਗਲ 'ਚ ਸੁੱਟ ਦਿੱਤਾ। ਫਿਰ ਪਿਤਾ ਦੇ ਵਿਯੋਗ 'ਚ ਅੰਨ੍ਹਾ ਹੋ ਗਿਆ ਸੀ। ਫਿਰ ਯੂਸਫ ਗੁਲਾਮਾਂ ਵਾਂਗ ਅੱਗੇ ਤੋਂ ਅੱਗੇ ਵੇਚਿਆ ਗਿਆ, ਫਿਰ ਖੂਹ 'ਚ ਸੁੱਟ ਦਿੱਤਾ ਸਿੱਟ ਦਿੱਤਾ ਗਿਆ। ਥੋੜ੍ਹੀ ਮਿਸਟੇਕ ਹੋ ਗਈ ਟਾਈਪਿੰਗ ਕਰਨ 'ਚ, ਸੌਰੀ। ਗੁਲਾਮਾਂ ਵਾਂਗ ਅੱਗੇ ਤੋਂ ਅੱਗੇ ਜਿਹੜਾ ਕਿ ਵੇਚਿਆ ਗਿਆ, ਖੂਹ 'ਚ ਸੁੱਟ ਦਿੱਤਾ ਗਿਆ, ਉਹਨੂੰ ਖੂਹ 'ਚੋਂ ਕੱਢ ਕੇ ਮਿਸਰ ਦੇਸ਼ ਲਿਆਂਦਾ ਗਿਆ ਸੀ। ਮਿਸਰ ਸ਼ਹਿਰ 'ਚ ਜ਼ੁਲੈਖਾ ਦੀ ਖਿਦਮਤ ਲਈ ਖਰੀਦ ਲਿਆ ਜਾਂਦਾ ਹੈ। ਇਹ ਇੱਕ ਬਾਦਸ਼ਾਹ ਦੀ ਬੇਟੀ ਹੁੰਦੀ ਹੈ, ਜਿਹੜੀ ਕਿ ਜ਼ੁਲੈਖਾ ਹੁੰਦੀ ਹੈ। ਉਹਦੀ ਮਤਲਬ ਕਿ ਸੇਵਾ ਲਈ, ਉਹਦੇ ਕੰਮ ਕਾਰ ਲਈ ਕਿ ਜਿਹੜਾ ਕਿ ਯੂਸਫ ਨੂੰ ਖਰੀਦ ਲਿਆ ਜਾਂਦਾ ਹੈ। ਉੱਥੇ ਭਾਣਾ ਕੀ ਵਰਤਦਾ ਕਿ ਜ਼ੁਲੈਖਾ ਜਿਹੜੀ ਕਿ ਯੂਸਫ 'ਤੇ ਮੋਹਿਤ ਹੋ ਜਾਂਦੀ ਹੈ ਅਤੇ ਯੂਸਫ ਨੂੰ ਕਾਮ ਲਈ ਵਰਤਣਾ ਚਾਹੁੰਦੀ ਹੈ, ਮਤਲਬ ਕਿ ਉਹਨੂੰ ਆਪਣਾ ਹਸਬੈਂਡ ਬਣਾਉਣਾ ਚਾਹੁੰਦੀ ਹੈ। ਯੂਸਫ ਨੂੰ ਕਾਮ ਦਾ ਸ਼ਿਕਾਰ ਬਣਾਉਂਦੀ ਹੈ ਤਾਂ ਉਹ ਉਸ ਨੂੰ ਮਹਿਲ ਵਿੱਚ ਲੁਕੋ ਕੇ ਰੱਖਦੀ ਹੈ। ਮਤਲਬ ਕਿ ਉਹ ਜਦੋਂ ਕਿ ਯੂਸਫ ਆ ਉਹਦੇ ਕੰਮ ਕਾਜ ਕਰਦਾ, ਮਤਲਬ ਕਿ ਉਹ 'ਤੇ ਮੋਹਿਤ ਹੋ ਜਾਂਦੀ ਆ ਅਤੇ ਫਿਰ ਉਹਨੂੰ ਆਪਣੇ ਕੋਲ ਹੀ ਰੱਖਦੀ, ਉਹਨੂੰ ਬਾਹਰ ਨਹੀਂ ਜਾਣ ਦਿੰਦੀ ਹੈਗੀ। ਮਤਲਬ ਕਿ ਉਹਦੇ ਲਈ ਇੱਕ ਮਹਿਲ ਹੁਣ ਹੁੰਦਾ ਜ਼ੁਲੈਖਾ ਲਈ, ਉਹਦੇ ਵਿੱਚ ਉਸਨੂੰ ਲੁਕੋ ਕੇ ਰੱਖਦੀ ਹੈ। ਫਿਰ ਸੱਤ ਕੋਠੜੀਆਂ ਬਣਾ ਲੈਂਦੀ ਹੈ। ਉਹ ਸੱਤਵੇਂ ਦਰਵਾਜ਼ੇ ਦੀ ਕੋਠੜੀ 'ਤੇ ਯੂਸਫ ਨੂੰ ਮਿਲਣ ਜਾਂਦੀ ਹੈ। ਯੂਸਫ ਦਾ ਪੱਲਾ ਫੜ ਲੈਂਦੀ ਹੈ। ਜੋ ਯੂਸਫ ਬਾਹਰ ਨਿਕਲ ਜਾਂਦਾ ਹੈ, ਜ਼ੁਲੈਖਾ ਯੂਸਫ 'ਤੇ ਤੋਹਮਤ ਲਾ ਦਿੰਦੀ ਹੈ। ਬਾਦਸ਼ਾਹ ਯੂਸਫ ਨੂੰ ਕੈਦਖਾਨੇ ਵਿੱਚ ਸੁੱਟ ਦਿੰਦਾ ਹੈ। ਯੂਸਫ ਸੁਪਨਿਆਂ ਦੀ ਹਕੀਕਤ ਵਿੱਚ ਨਿਪੁੰਨ ਸੀ। ਫਿਰ ਬਾਦਸ਼ਾਹ ਨੂੰ ਵੀ ਇਸ ਹਕੀਕਤ ਦਾ ਪਤਾ ਲੱਗ ਜਾਂਦਾ ਹੈ। ਬਾਦਸ਼ਾਹ ਦੀ ਮੌਤ ਤੋਂ ਬਾਅਦ ਗੱਦੀ 'ਤੇ ਯੂਸਫ ਬੈਠਦਾ ਹੈ। ਯੂਸਫ ਤੇ ਜ਼ੁਲੈਖਾ ਦਾ ਨਿਕਾਹ ਹੋ ਜਾਂਦਾ, ਮਤਲਬ ਕਿ ਵਿਆਹ ਹੋ ਜਾਂਦਾ ਹੈ। ਬੁੱਢੀ ਵੀ ਜ਼ੁਲੈਖਾ ਨੂੰ ਬਾਰਾਂ ਸਾਲ ਦੀ ਨੱਢੀ ਕਹਿੰਦੀ ਹੈ। ਇਸ ਕਹਾਣੀ ਨੂੰ ਕੁਰਾਨ 'ਚ ਸੱਚਾ ਇਸ ਕਹਾਣੀ ਨੂੰ ਕੁਰਾਨ 'ਚ ਕੁਰਾਨ 'ਚ ਵੀ, ਮਤਲਬ ਕਿ ਇੱਕ ਮਿਸਟੇਕ ਆ, ਕੁਰਾਨ 'ਚ ਕੁਰਾਨ 'ਚ ਵੀ ਜਿਹੜਾ ਕਿ ਸੱਚਾ ਪਿਆਰ ਦੱਸਿਆ ਗਿਆ। ਇਸ ਕਹਾਣੀ ਦਾ ਜਿਹੜਾ ਕਿ ਵੇਰਵਾ ਆਪਾਂ ਨੂੰ ਕੁਰਾਨ 'ਚ ਮਿਲ ਜਾਂਦਾ ਹੈ। ਮਤਲਬ ਕਿ ਜਿਹੜਾ ਕਿ ਯੂਸਫ ਸੀ, ਉਹ ਇੱਕ ਕੀ ਸੀ? ਕਨਿਆਰ ਦੇਸ਼ ਦਾ ਰਹਿਣ ਵਾਲਾ ਸੀ, ਯਾਕੂਬ ਦਾ ਪੁੱਤਰ ਸੀ।
ਯਾਕੂਬ ਦੀ ਜਦੋਂ ਮੌਤ ਹੋ ਜਾਂਦੀ ਹੈ, ਮਤਲਬ ਕਿ ਯੂਸਫ ਨੂੰ ਆਪਣੇ ਪਿਤਾ ਦੀ ਮੌਤ 'ਤੇ ਬਹੁਤ ਜ਼ਿਆਦਾ ਸਦਮਾ ਲੱਗਦਾ ਹੈ। ਜਦੋਂ ਮਤਲਬ ਕਿ ਯੂਸਫ ਵੱਡਾ ਹੁੰਦਾ, ਉਹਦੇ ਜਿਹੜੇ ਭਰਾ ਮਤਲਬ ਕਿ ਉਹਨੂੰ ਜ਼ਮੀਨ ਵਗੈਰਾ ਨਹੀਂ ਦਿੰਦੇ ਅਤੇ ਉਸ ਨੂੰ ਜਿਹੜਾ ਕਿ ਵੇਚਿਆ ਜਾਂਦਾ ਗੁਲਾਮਾਂ ਵਾਂਗ ਅੱਗੇ ਤੋਂ ਅੱਗੇ। ਮਿਸਰ ਦੇਸ਼ 'ਚ ਮਤਲਬ ਕਿ ਉਹਨੂੰ ਕੋਈ ਬਾਦਸ਼ਾਹ ਖਰੀਦ ਲੈਂਦਾ। ਕਿਸ ਲਈ ਖਰੀਦਦਾ? ਮਤਲਬ ਕਿ ਆਪਣੀ ਕੁੜੀ ਦੀ ਖਿਦਮਤ ਲਈ, ਜ਼ੁਲੈਖਾ ਦੀ ਖਿਦਮਤ ਲਈ। ਉਹ ਮਤਲਬ ਕਿ ਜਦੋਂ ਉਹ ਜ਼ੁਲੈਖਾ ਦੀ ਖਿਦਮਤ ਕਰਦਾ ਤਾਂ ਜਿਹੜੀ ਜ਼ੁਲੈਖਾ ਜਿਹੜੀ ਕਿ ਯੂਸਫ 'ਤੇ ਕੀ ਹੋ ਜਾਂਦੀ ਆ? ਮੋਹਿਤ ਹੋ ਜਾਂਦੀ ਆ। ਫਿਰ ਉਸਨੂੰ ਮਤਲਬ ਕਿ ਆਪਣੇ ਮਹਿਲਾਂ ਦੇ ਵਿੱਚ ਹੀ ਲੁਕੋ ਕੇ ਰੱਖਦੀ ਹੈ। ਸੱਤ ਕੋਠੜੀਆਂ ਤੱਕ ਜਿਹੜੇ ਕਿ ਬਣਿਆ ਹੁੰਦੇ ਅੰਦਰ ਮਹਿਲਾਂ ਦੇ ਵਿੱਚ, ਉੱਥੇ ਮਿਲਣ ਜਾਂਦੀ ਹੈ ਯੂਸਫ ਨੂੰ। ਜਦੋਂ ਬਾਦਸ਼ਾਹ ਨੂੰ ਪਤਾ ਲੱਗਦਾ ਤਾਂ ਉਸਨੂੰ ਜਿਹੜਾ ਕਿ ਯੂਸਫ ਨੂੰ ਕੈਦਖਾਨੇ ਦੇ ਵਿੱਚ ਸੁੱਟ ਦਿੰਦਾ ਹੈ। ਪਰ ਅਚਾਨਕ ਹੀ ਫਿਰ ਉਹਨੂੰ ਬਾਦਸ਼ਾਹ ਨੂੰ ਪਤਾ ਲੱਗਦਾ ਕਿ ਜਿਹੜਾ ਮੈਂ ਕੈਦਖਾਨੇ ਵਿੱਚ ਯੂਸਫ ਨੂੰ ਸੁੱਟਿਆ ਹੋਇਆ, ਉਹ ਕੀ ਹੈ? ਸੁਪਨਿਆਂ ਦੀ ਹਕੀਕਤ ਆ। ਫਿਰ ਉਸਨੂੰ ਆਪਣੇ ਭਵਿੱਖ ਬਾਰੇ ਕੁਛ ਨਾ ਕੁਛ ਸਵਾਲ ਜ਼ਰੂਰ ਕਰਦਾ ਉਹ। ਅਤੇ ਇਸ ਤਰ੍ਹਾਂ ਜਿਹੜਾ ਕਿ ਉਹਦੀ ਮੌਤ ਤੋਂ ਬਾਅਦ ਆ, ਬਾਦਸ਼ਾਹ ਦੀ ਮੌਤ ਤੋਂ ਬਾਅਦ ਯੂਸਫ ਆ ਜਿਹੜਾ ਕਿ ਬਾਦਸ਼ਾਹ ਬਣਦਾ। ਯੂਸਫ ਅਤੇ ਜ਼ੁਲੇਖਾ ਦਾ ਵਿਆਹ ਹੋ ਜਾਂਦਾ ਹੈ। ਇਸ ਤਰ੍ਹਾਂ ਇਹ ਬਹੁਤ ਹੀ ਸੱਚੇ ਪਿਆਰ ਦੀ ਕਹਾਣੀ ਹੈ। ਇਸ ਕਹਾਣੀ ਦਾ ਜ਼ਿਕਰ ਕਿੱਥੇ ਮਿਲਦਾ ਆਪਾਂ ਨੂੰ? ਕੁਰਾਨ ਦੇ ਵਿੱਚ ਮਿਲਦਾ ਹੈ। ਇਹ ਸੀ ਅੱਜ ਦੀ ਆਪਣਾ ਸੰਖੇਪ ਛੋਟਾ ਜਿਹਾ ਕਿੱਸਾ ਅਤੇ ਮੈਂ ਬਹੁਤ ਹੀ ਬਰੀਫ ਦੇ ਵਿੱਚ ਦੱਸਿਆ ਇਹ ਕਿੱਸਾ ਬਣਾ ਕੇ ਤੁਹਾਨੂੰ। ਨੈਕਸਟ ਵੀਡੀਓ ਦੇ ਵਿੱਚ ਆਪਾਂ ਕੋਈ ਹੋਰ ਕਿੱਸੇ ਦੇ ਬਾਰੇ ਡਿਸਕਸ਼ਨ ਕਰਾਂਗੇ। Thank you so much. ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਾਂ ਅੱਗੇ ਤੋਂ ਵੀ ਐਵੇਂ ਦਾ ਹੋਰ ਆ ਜਿਹੜਾ ਕਿ ਕਿੱਸਾ ਜਾਂ ਕਹਾਣੀ ਕੁਛ ਵੀ ਨਾਵਲ ਨੂੰ ਸੰਖੇਪ ਦੇ ਵਿੱਚ ਲੈ ਕੇ ਆਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਵੱਡੇ ਹੁੰਦੇ ਨੇ, ਆਪਾਂ ਸਾਰਾ ਤਾਂ ਨਹੀਂ ਦੱਸ ਸਕਦੇ ਹੈਗੇ। ਮੈਂ ਸੰਖੇਪ ਦੇ ਵਿੱਚ ਤੁਹਾਨੂੰ ਜਿਹੜੀ ਕੀ ਹੈ ਸਟੋਰੀ ਟਾਈਪ ਕਰਾਵਾਂਗੀ। Thank you.